ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਗਲੀਆਂ ਗਾਵਾਂ 'ਚ ਅੱਜ ਕੱਲ੍ਹ ਕੇਸ ਆ ਰਹੇ ਹੈ ਵੀ ਜਿੱਥੇ ਲੋਕ ਇਹ ਸ਼ਿਕਾਇਤ ਕਰਦੇ ਆ ਵੀ ਪਿਛਲੇ 5-7 ਦਿਨਾਂ ਤੋਂ ਦੁੱਧ ਘਟ ਰਹੇ ਹੈ, ਔਰ ਕਈ ਕੇਸ ਆਏ ਆ ਵੀ ਗਾਵਾਂ ਇੱਕਦਮ ਉਹ ਮਰ ਵੀ ਜਾਂਦੀਆਂ। ਦੇਖੋ, ਗਿੱਲੀ ਗਰਮੀ ਨਾ, ਇਹ ਸਾਉਣ ਭਾਦੋ ਜਿਹੜਾ ਹੁੰਦਾ ਹੈ, ਦੋਗਲੀਆਂ ਗਾਵਾਂ ਵਾਸਤੇ ਬਹੁਤ ਹੀ ਖਤਰਨਾਕ ਮੌਸਮ ਹੈ। ਜਿੱਥੇ ਵੀ ਵੱਡੇ ਪੰਗੇ ਪੈਂਦੇ ਆ, 2 ਮਹੀਨਿਆਂ 'ਚ ਹੀ ਪੈਂਦੇ ਆ। ਬਹੁਤ ਸਾਰੇ ਕੇਸਾਂ ਦਾ ਮੈਂ CBC ਕਰਵਾ ਕੇ ਦੇਖਿਆ ਹੈਗਾ, ਖੂਨ ਟੈਸਟ ਕਰਵਾਇਆ, ਤਾਂ ਇਹਨਾਂ ਕੇਸਾਂ 'ਚ ਇੱਕ ਬੜੀ ਵਧੀਆ ਚੀਜ਼ ਦੇਖੀ ਹੈ ਮੈਂ ਵੀ ਸਾਰੇ ਕੇਸਾਂ ਦੇ ਵਿੱਚ ਹੀ ਖੂਨ ਜਿਹੜਾ ਸੀਗਾ ਨਾ 5 ਗ੍ਰਾਮ 6 ਗ੍ਰਾਮ ਦੇ ਨੇੜੇ ਸੀਗਾ। ਇਹਦਾ ਮਤਲਬ ਬੜਾ ਕਲੀਅਰ ਹੈ ਵੀ ਇਹ ਕੇਸ ਥਲੇਰੀਆ ਦੇ ਕੇਸ ਹੈ, ਪੀਲੀਆ ਰੋਗ ਵੀ ਵਿੱਚ ਹੋ ਸਕਦਾ, ਮਤਲਬ ਕਿ ਕਨੇਡੂ ਰੋਗ ਤੇ ਪੀਲੀਆ ਰੋਗ ਦੋਨੇ ਵਿੱਚ ਹੋ ਸਕਦੇ ਹੈ, ਪਰ ਜ਼ਿਆਦਾ ਚਾਂਸ ਹੈ ਕਨੇਡੂ ਰੋਗ ਦੇ ਕੇਸ ਹੈ। ਆਮ ਤੌਰ ਤੇ 3-4 ਦਿਨਾਂ 'ਚ ਪਸ਼ੂਆਂ ਦੇ ਵਿੱਚ ਦੁੱਧ ਘਟਦਾ। ਦੇਖੋ ਕੀ ਹੁੰਦਾ, ਕਈ ਵਾਰੀ ਕੀ ਹੁੰਦਾ ਵੀ ਸਾਡੇ ਜਿੱਥੇ ਫੌਗਰ ਵਗੈਰਾ ਚੱਲਦੇ ਰਹਿੰਦੇ ਹੈਗੇ ਜਾਂ ਸਪ੍ਰਿੰਕਲਰ ਚੱਲਦੇ ਰਹਿੰਦੇ ਜਿੱਥੇ, ਉੱਥੇ ਸਾਨੂੰ ਗਾਵਾਂ ਨੂੰ ਥੋੜ੍ਹੇ ਬਹੁਤੇ ਬੁਖਾਰ ਦਾ ਪਤਾ ਨਹੀਂ ਲੱਗਦਾ, ਦੁੱਧ ਘਟਦਾ ਰਹਿੰਦਾ, ਅਸੀਂ ਓੜ-ਪੋੜ ਕਰਨਾ ਸ਼ੁਰੂ ਕਰ ਦਿੰਦੇ ਹਾਂ। ਕੋਈ ਬੀ ਕੰਪਲੈਕਸ ਦਾ ਟੀਕਾ ਲਾਤਾ, ਕੋਈ ਕੈਲਸ਼ੀਅਮ ਸ਼ੁਰੂ ਕਰ ਲਿਆ ਜਾਂ ਕੋਈ ਹੋਰ ਦੁੱਧ ਵਧਾਉਣ ਵਾਲੀ ਦਵਾਈ ਦੇਤੀ, ਉਹਦੇ ਨਾਲ ਕਈ ਵਾਰ ਦੁੱਧ ਵੀ ਓਨਾ ਨਹੀਂ ਘਟਦਾ। ਪਰ ਤੁਸੀਂ ਇੱਕ ਗੱਲ ਧਿਆਨ ਰੱਖਣੀ ਹੈ, ਇਹ ਪੱਕੀ ਨਿਸ਼ਾਨੀ ਮੈਂ ਤੁਹਾਨੂੰ ਦੱਸਦਾ, ਇਹ ਗਾਵਾਂ ਜਿਨ੍ਹਾਂ 'ਚ ਇਸ ਵੇਲੇ ਦੁੱਧ ਘਟਦਾ ਤੇ ਇੱਕਦਮ ਸਰੀਰ ਤੋੜਦੀਆਂ, ਇਹ ਗੱਭਣ ਵੀ ਹੋ ਸਕਦੀਆਂ ਗਾਵਾਂ। ਇਹ ਗਾਵਾਂ ਦੇ ਵਿੱਚ ਤੁਸੀਂ ਖੂਨ ਟੈਸਟ ਜਿਹੜਾ CBC test ਆ ਜ਼ਰੂਰ ਕਰਾਓ, ਕਿਉਂਕਿ ਇਹ ਗਾਵਾਂ ਦੇ ਵਿੱਚ ਖੂਨੀ ਪਰਜੀਵੀ ਬਿਮਾਰੀਆਂ ਹੋ ਸਕਦੀਆਂ। ਚਿੱਚੜ ਹੈਗੇ ਜਾਂ ਨਹੀਂ ਹੈਗੇ, ਤੁਸੀਂ ਦੇਖੇ ਜਾਂ ਨਹੀਂ ਦੇਖੇ, ਬਿਲਕੁਲ ਵੱਖਰੀ ਗੱਲ ਹੈ। ਇਹ ਗਾਵਾਂ ਦੇ ਮਰਨ ਦੀ ਸੰਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ। ਅਸੀਂ 4-5 ਦਿਨ ਨਾ ਉਡੀਕੀਏ, ਪਹਿਲੇ ਦਿਨ ਹੀ ਇਹਦਾ ਖੂਨ ਟੈਸਟ ਕਰਵਾ ਕੇ ਮਾਹਰ ਦੀ ਸਲਾਹ ਲਈਏ। ਦੂਜੀ ਗੱਲ, ਬੁਖਾਰ ਇਹ 'ਚ ਥਰਮਾਮੀਟਰ ਲਾ ਕੇ ਚੈੱਕ ਕਰੀਏ। ਕਈ ਵਾਰੀ ਕੀ ਹੁੰਦਾ, ਪਸ਼ੂ ਨੂੰ ਨਵਾਉਂਦੇ ਰਹਿੰਦੇ ਆ, ਬੁਖਾਰ ਦਾ ਪਤਾ ਨਹੀਂ ਲੱਗਦਾ। ਜਦੋਂ ਥਰਮਾਮੀਟਰ ਲਾ ਕੇ ਤੁਸੀਂ ਬੁਖਾਰ ਚੈੱਕ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਬੁਖਾਰ ਕਿੰਨਾ ਸੀ ਤੇ ਕਦੋਂ ਸੀ। ਤੀਜੀ ਗੱਲ ਕੀ ਹੈ, ਇਹ ਪਸ਼ੂ ਕਈ ਵਾਰੀ ਸ਼ੁਰੂਆਤੀ ਦੌਰ ਦੇ ਵਿੱਚ ਥੋੜ੍ਹੇ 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 ਪੱਠੇ ਖਾਂਦੇ ਰਹਿੰਦੇ ਆ। ਕਈ ਵਾਰੀ ਕੀ ਕਰਦੇ ਆ, ਕਈ ਪਸ਼ੂ ਪਾਲਕ ਕੀ ਕਰਦੇ ਆ, ਆਮ ਤੌਰ ਤੇ ਇਹੋ ਜਿਹੇ ਪਸ਼ੂਆਂ ਨੂੰ ਟੈਰਾਮਾਈਸਿਨ ਜਾਂ ਆਕਸੀਟੈਟਰਾਸਾਈਕਲਿਨ ਦਾ ਟੀਕਾ ਲਾ ਦਿੰਦੇ ਆ। ਉਹਦੇ ਨਾਲ ਫਾਇਦਾ ਹੋਣ ਦੀ ਜਗ੍ਹਾ ਹੋਰ ਨੁਕਸਾਨ ਇਹ ਹੁੰਦਾ ਵੀ ਇੱਕ ਤਾਂ ਅਸੀਂ ਡੋਜ਼ ਨਹੀਂ ਪੂਰੀ ਲਾਉਂਦੇ ਹੈਗੇ, ਦੂਜੀ ਗੱਲ ਇਹ ਹੁੰਦੀ ਹੈ ਵੀ ਜਿਹੜੇ ਲੱਛਣ ਹੁੰਦੇ ਆ ਉਹ ਦਬ ਜਾਂਦੇ ਆ, ਬਿਮਾਰੀ ਨਹੀਂ ਦਬਦੀ ਹੈਗੀ। ਸੋ ਇਹ ਆਮ ਗਲਤੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਮਹਿੰਗੀਆਂ ਪੈਂਦੀਆਂ। ਹੁਣ ਪਹਿਲਾ ਕੰਮ ਸੀ ਇਲਾਜ ਕੀ, ਖੂਨ ਟੈਸਟ ਕਰਾਉਣਾ। ਦੂਜੀ ਗੱਲ, ਇਹੋ ਜਿਹੇ ਪਸ਼ੂਆਂ ਨੂੰ 5 ਦਿਨ ਗਲੂਕੋਸ ਲੱਗਣਾ ਜ਼ਰੂਰੀ ਹੈ, ਆਕਸੀਟੈਟਰਾਸਾਈਕਲਿਨ ਦੇ ਵਿੱਚ ਪਾ ਕੇ ਗਲੂਕੋਸ ਲੱਗਣਾ ਜ਼ਰੂਰੀ ਹੈ। ਤੁਹਾਡਾ ਮਾਹਰ ਦੇਖੂਗਾ ਕਿੰਨਾ ਪਾਉਣਾ ਹੈ ਪਸ਼ੂ ਦੇ ਭਾਰ ਮੁਤਾਬਕ।
ਆਕਸੀਟੈਟਰਾਸਾਈਕਲਿਨ ਤੋਂ 12 ਘੰਟੇ ਬਾਅਦ ਮਾਈਫੈਕਸ ਲੱਗਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਪਸ਼ੂ ਕੀ ਹੁੰਦਾ ਹੈ ਵੀ ਕੈਲਸ਼ੀਅਮ, ਫਾਸਫੋਰਸ ਜਾਂ ਮੈਗਨੀਸ਼ੀਅਮ ਦੀ ਘਾਟ ਨਾਲ ਮਰ ਜਾਂਦੇ ਹੈ। ਬਹੁਤ ਸਾਰੇ ਪਸ਼ੂ ਪਾਲਕ ਜਿਹੜੇ ਆਪ ਵੀ ਇਲਾਜ ਕਰਦੇ ਆ ਜਾਂ ਬਹੁਤ ਸਾਰੇ ਜਿਹੜੇ ਬੰਦੇ ਇਲਾਜ ਕਰਦੇ ਆ, ਉਹ ਇਸ ਕਰਕੇ ਮਾਈਫੈਕਸ ਨਹੀਂ ਲਾਉਂਦੇ ਵੀ ਬੁਖਾਰ ਰਹਿ ਰਿਹਾ ਹੁੰਦਾ ਥੋੜ੍ਹਾ ਬਹੁਤਾ। ਮੈਗਨੀਸ਼ੀਅਮ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਮੌਸਮ ਦੇ ਵਿੱਚ। ਸੋ ਇਸ ਕਰਕੇ ਮਾਈਫੈਕਸ ਜਿਹੜੀ ਹੈਗੀ ਦੋ ਵਾਰੀ, ਇੱਕ ਦਿਨ 2 ਦਿਨ ਛੱਡ ਕੇ ਦੁਬਾਰਾ ਰਿਪੀਟ ਹੋਣੀ ਬਹੁਤ ਜ਼ਰੂਰੀ ਹੈ, ਪਰ ਆਕਸੀਟੈਟਰਾਸਾਈਕਲਿਨ ਤੋਂ 12 ਘੰਟੇ ਦੇ ਫਰਕ ਨਾਲ। ਚੌਥੀ ਚੀਜ਼ ਬਹੁਤ ਜ਼ਰੂਰੀ ਕੀ ਹੈ, ਇਹ ਪਸ਼ੂਆਂ ਦਾ ਖੂਨ ਵਧਣਾ ਜ਼ਰੂਰੀ ਹੈ ਔਰ ਖੂਨ ਵਧਾਉਣ ਵਾਸਤੇ ਆਇਰਨ ਦੇ ਟੀਕੇ ਨਹੀਂ ਲੱਗਦੇ ਹੈਗੇ। ਬੜੀਆਂ ਕੰਪਨੀਆਂ ਕੂੜ ਪ੍ਰਚਾਰ ਕਰਦੀ ਹੈ ਜੀ ਆਇਰਨ ਦੇ ਟੀਕੇ ਲਾ ਲਓ। ਆਇਰਨ ਦੇ ਟੀਕਿਆਂ ਨਾਲ ਨਹੀਂ ਖੂਨ ਵਧਣਾ, ਖੂਨ ਵਧਣਾ ਜ਼ਿੰਕ ਤੇ ਕਾਪਰ ਨਾਲ। ਉਹਦੇ ਵਾਸਤੇ ਕੋਈ ਵੀ ਚੰਗੀ ਕੁਆਲਿਟੀ ਦਾ ਜਿਹੜਾ ਹੈਗਾ TMB ਹੈ, ਟਰੇਸ ਮਿਨਰਲ ਵਿਦ ਵਿਟਾਮਿਨਸ, ਜਾਂ ਕੋਈ ਚੰਗੀ ਕੰਪਨੀ ਦਾ ਪ੍ਰੀਮਿਕਸ ਜਿਹੜਾ ਹੈਗਾ, ਉਹ ਤੁਸੀਂ 100, 150 ਗ੍ਰਾਮ, 200 ਗ੍ਰਾਮ ਤੱਕ ਦੇਣਾ ਯਕੀਨੀ ਬਣਾਓ ਔਰ 15-20 ਦਿਨ ਤੱਕ ਤੁਸੀਂ ਦੇਖੋ ਵੀ ਪਸ਼ੂ ਦੀ ਪ੍ਰੋਪਰ ਰਿਕਵਰੀ ਹੋ ਰਹੀ ਹੈ ਜਾਂ ਨਹੀਂ ਹੋਈ। ਪੰਜਵੀਂ ਗੱਲ ਬਹੁਤ ਹੀ ਜ਼ਰੂਰੀ, ਇਹੋ ਜਿਹੇ ਪਸ਼ੂਆਂ ਨੂੰ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਖੂਨ ਬੜੀ ਤੇਜ਼ੀ ਨਾਲ ਘਟਦਾ, ਜਿਹੜਾ ਬਿਊਪਾਰਬਾਕੌਨ ਹੈ, ਜਿਵੇਂ ਬਿਊਟਾਲੈਕਸ ਆਉਂਦਾ, ਇੱਕ ਦੋ ਕੰਪਨੀਆਂ ਦਾ ਹੋਰ ਆਉਂਦਾ ਹੈਗਾ, ਉਹ ਲਾਉਣਾ ਫਾਇਦੇ ਦੀ ਜਗ੍ਹਾ ਨੁਕਸਾਨ ਕਰਦਾ ਹੈਗਾ, ਕਿਉਂਕਿ ਹੀਮੋਗਲੋਬਿਨ ਜਦੋਂ ਘਟ ਰਿਹਾ ਹੋਵੇ ਉਦੋਂ ਬਿਊਪਾਰਬਾਕੌਨ ਦਾ ਟੀਕਾ, ਇੱਕ ਤਾਂ ਮਹਿੰਗਾ ਟੀਕਾ ਹੁੰਦਾ, 1100-1200 ਰੁਪਏ ਦਾ ਟੀਕਾ ਹੁੰਦਾ ਔਰ ਲਾਉਂਦੇ ਹੀ ਪਸ਼ੂ ਮਰ ਜਾਂਦਾ ਹੈਗਾ। ਪਹਿਲਾਂ ਤੁਸੀਂ ਇਹ ਚੀਜ਼ਾਂ 'ਚ ਆਪਣੇ ਮਾਹਰ ਦੀ ਸਲਾਹ ਲਓ ਔਰ ਜਿਵੇਂ ਤੁਹਾਡਾ ਮਾਹਰ ਕਹਿੰਦਾ ਉਵੇਂ ਕਰੋ। ਆਪ ਹੁਦਰੇ ਡਾਕਟਰੀ ਕਰਨੀ, ਆਪ ਹੁਦਰੇ ਇਲਾਜ ਕਰਨਾ, ਇੱਥੇ ਫਾਇਦੇ ਦੀ ਜਗ੍ਹਾ ਨੁਕਸਾਨ ਹੋ ਜਾਂਦਾ ਹੈ। ਔਰ ਬਹੁਤ ਹੀ ਜ਼ਰੂਰੀ ਗੱਲ, ਇਹੋ ਜਿਹੇ ਪਸ਼ੂਆਂ ਦਾ ਪੂਰਾ 5 ਦਿਨ ਇਲਾਜ ਕਰਾਉਣਾ ਜ਼ਰੂਰੀ ਹੈ ਔਰ ਇਲਾਜ ਤੋਂ ਬਾਅਦ ਇਹੋ ਜਿਹੇ ਪਸ਼ੂਆਂ ਦਾ ਭੁੱਖ ਦਾ ਲੈਵਲ ਬਹੁਤ ਜ਼ਿਆਦਾ ਘੱਟ ਜਾਂਦਾ ਹੈ। ਉਹਦੇ ਵਾਸਤੇ ਕੋਈ ਲਿਵਰ ਟੌਨਿਕ ਨਹੀਂ ਚਾਹੀਦਾ ਹੈਗਾ, ਉਹਦੇ ਵਾਸਤੇ buffer, live yeast, potassium carbonate ਜਿਹਦੀ ਆਪਾਂ ਗੱਲ ਕਰਦੇ ਹਾਂ, ਉਹ ਦੇਣਾ ਬਹੁਤ ਜ਼ਰੂਰੀ ਹੈ। ਔਰ ਇਹੋ ਜਿਹੇ ਪਸ਼ੂਆਂ ਨੂੰ ਤੁਸੀਂ ਜਲਦੀ ਰਿਕਵਰੀ ਵਾਸਤੇ ਜਿਹੜਾ ਹੈਗਾ ਠੀਕ ਹੋਣ ਤੋਂ ਬਾਅਦ ਥੋੜ੍ਹਾ ਜਦੋਂ ਪਸ਼ੂ ਦਾ ਬੁਖਾਰ ਬਖੂਰ ਠੀਕ ਹੋ ਗਿਆ, ਕੁਰਾਨ 9 ਦਾ ਟੀਕਾ ਜਿਹੜਾ ਹੈਗਾ ਹਫਤੇ ਹਫਤੇ ਬਾਅਦ ਲਵਾ ਸਕਦੇ ਹੋ, ਕਿਉਂਕਿ ਬਹੁਤ ਸਾਰੇ ਪਸ਼ੂਆਂ ਦੇ ਵਿੱਚ TLC ਬਹੁਤ ਜ਼ਿਆਦਾ ਘੱਟ ਜਾਂਦਾ ਹੈ ਔਰ ਜਿਹੜੇ ਪਸ਼ੂਆਂ 'ਚ TLC ਬਹੁਤ ਜ਼ਿਆਦਾ ਘੱਟ ਜਾਂਦਾ ਹੈ ਉਹਨਾਂ ਦੇ ਮਰਨ ਦੀ ਸੰਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ। ਸੋ ਇਸ ਕਰਕੇ ਇਹਦੇ ਵਿੱਚ ਕੀ ਹੈ, ਪਰਹੇਜ਼ ਬਹੁਤ ਜ਼ਰੂਰੀ ਹੈ, ਜੇ ਪੰਗਾ ਪੈ ਗਿਆ ਤਾਂ ਇਲਾਜ ਬਹੁਤ ਜ਼ਰੂਰੀ ਹੈ। ਔਰ ਆਪਣੇ ਆਪ ਇਹਦੇ ਵਿੱਚ ਤੁਸੀਂ ਧਿਆਨ ਰੱਖਣਾ ਹੈ, ਆਪਣੇ ਆਪ ਇਹੋ ਜਿਹਾ ਕੁਝ ਨਹੀਂ ਕਰਨਾ ਹੈਗਾ, ਕਿਉਂਕਿ ਇਹ 'ਚ ਗਲਤੀ ਜਿਹੜੀ ਹੁੰਦੀ ਹੈ, ਥਲੇਰੀਆ ਇੱਕ ਇਹੋ ਜਿਹੀ ਬਿਮਾਰੀ ਹੈ, ਗਲਤੀ ਜਿਹੜੀ ਹੈਗੀ ਤੁਹਾਨੂੰ ਇਹ ਮੌਕਾ ਨਹੀਂ ਦਿੰਦੀ ਦੁਬਾਰਾ। ਔਰ ਇਹਦੇ ਨਾਲ ਹੀ ਜਿਹੜੀਆਂ ਛੋਟੀਆਂ ਵੱਛੀਆਂ ਨੇ ਸਾਡੀਆਂ, 2, 3, 4, 5 ਮਹੀਨੇ ਦੀਆਂ ਵੱਛੀਆਂ, ਉਹਨਾਂ ਨੂੰ ਅਗਰ ਇਸ ਮੌਸਮ 'ਚ ਬੁਖਾਰ ਹੋ ਰਿਹਾ ਤਾਂ ਤੁਸੀਂ ਇਹ ਧਿਆਨ ਰੱਖੋ, ਉਹਨਾਂ ਦੇ ਜਿਹੜੇ ਕਨੇਡੂ ਹੈਗੇ, ਜਿਹੜੇ ਮਤਲਬ ਕਿ ਲਿੰਫ ਨੋਡ ਹੈਗੇ ਅਗਲੀਆਂ ਲੱਤਾਂ ਦੇ ਜਿਹੜੇ ਕੋਲੇ ਹੈ, ਉਹ ਆਪਣੇ ਮਾਹਰ ਤੋਂ ਬੁਲਾ ਕੇ ਜ਼ਰੂਰ ਚੈੱਕ ਕਰੋ, ਜਾਂ ਤੁਸੀਂ ਆਪ ਚੈੱਕ ਕਰੋ, ਤੁਸੀਂ ਆਪ ਜ਼ਰੂਰ ਚੈੱਕ ਕਰੋ, ਕਿਉਂਕਿ ਥਲੇਰੀਆ ਜਿਹੜਾ ਹੈਗਾ ਇਹੋ ਜਿਹੇ ਮੌਸਮ ਦੇ ਵਿੱਚ ਜਦੋਂ ਸਟ੍ਰੈਸ ਵਾਲਾ ਗਰਮੀ ਦਾ ਤਣਾਅ ਵਧਿਆ ਹੋਇਆ, ਥਲੇਰੀਆ ਬਹੁਤ ਖਤਰਨਾਕ ਹੈ, ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ। ਪੂਰਾ ਇਲਾਜ ਕਰਨਾ ਜ਼ਰੂਰੀ ਹੈ ਔਰ ਤੁਰੰਤ ਜਿਹੜਾ ਹੈਗਾ ਆਪਣੇ ਮਾਹਰ ਦੀ ਸਲਾਹ ਲੈਣੀ ਵੀ ਜ਼ਰੂਰੀ ਹੈ। ਬਾਕੀ ਚਿੱਚੜਾਂ ਵਾਸਤੇ ਦੇਖੋ ਕੀ ਹੈ, ਥਲੇਰੀਆ ਵਾਲੇ ਚਿੱਚੜ ਜਿਹੜੇ ਹੁੰਦੇ ਆ ਨਾ, ਅਕਸਰ ਦਵਾਈਆਂ ਦੀ ਰੇਂਜ ਤੋਂ ਬਾਹਰ ਹੀ ਰਹਿੰਦੇ ਆ। ਸੋ ਉਹਦੇ ਵਾਸਤੇ ਫਲੇਮ ਗਨ ਦੀ ਵਰਤੋਂ ਕਰਨੀ ਚਾਹੀਦੀ ਹੈ। ਦਵਾਈਆਂ ਦਾ ਸਪਰੇਅ ਵੀ ਕਰਨਾ ਹੈ ਤਾਂ ਹਰ ਹਫਤੇ ਦਵਾਈਆਂ ਦਾ ਸਪਰੇਅ ਕਰੋ। 4 ਤੋਂ 5 ml ਦਵਾਈ ਪਰ ਲੀਟਰ ਪਾਓ। ਲੱਕੜਾਂ, ਪਾਥੀਆਂ, ਇੱਟਾਂ ਜਿਹੜੀਆਂ ਪਈਆਂ ਉਹ ਖੂੰਜੇ ਜ਼ਰੂਰ ਸਾੜੋ ਚੰਗੀ ਤਰ੍ਹਾਂ। ਫਲੇਮ ਗਨ ਨਾਲ ਸਾੜੋ, ਚਾਹੇ ਲੱਕੜ ਦੇ ਡੰਡੇ ਉੱਪਰ ਕੱਪੜਾ ਲਪੇਟ ਕੇ ਅੱਗ ਲਾ ਕੇ ਉਹਨਾਂ ਨਾਲ ਸਾੜੋ, ਕਿਉਂਕਿ ਚਿੱਚੜਾਂ ਦੇ ਆਂਡਿਆਂ ਤੇ ਕੋਈ ਦਵਾਈ ਨਹੀਂ ਕੰਮ ਕਰਦੀ। ਇਹ ਬਿਮਾਰੀਆਂ ਇਦਾਂ ਦੀਆਂ ਜਿਹੜੀਆਂ ਕਿ ਹੁਣ ਮੰਨ ਲਓ ਜਿਵੇਂ ਸਾਡੇ 5-7 ਡੰਗਰਾਂ ਵਾਲੇ ਜਿਹੜੇ ਪਸ਼ੂ ਨੇ ਨਾ, ਉਹਨਾਂ ਦੀ ਇੱਕ ਅੱਧੀ ਵੀ ਗਾਂ ਗਈ ਤਾਂ ਉਹਨਾਂ ਨੇ ਸਾਲ ਦੋ ਸਾਲ ਮੁੜ ਕੇ ਨਾਲ ਨਹੀਂ ਰਲਣਾ ਹੈਗਾ। ਸੋ ਪਰਹੇਜ਼ ਬਹੁਤ ਜ਼ਰੂਰੀ ਹੈ ਔਰ ਜੇ ਪ੍ਰੋਬਲਮ ਆ ਗਈ ਤਾਂ ਇਲਾਜ ਬਹੁਤ ਜ਼ਰੂਰੀ ਹੈ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।